ਸਤਿ ਸ਼੍ਰੀ ਅਕਾਲ ਜੀ, ਮੈਂ Sardarni Parminder Kaur ਇੱਕ ਕਹਾਣੀ ਮੇਰੀ ਜ਼ੁਬਾਨੀ ਪ੍ਰੋਗਰਾਮ ਲੈ ਕੇ ਤੁਹਾਡੇ ਰੂਬਰੂ ਹੋਈ ਹਾਂ। ਬਹੁਤਾ ਵਕਤ ਨਾ ਜ਼ਾਇਆ ਕਰਦੇ ਹੋਏ ਕਹਾਣੀ ਸ਼ੁਰੂ ਕਰਦੀ ਹਾਂ। ਇੱਕ ਵਾਰੀ ਇੱਕ ਕਾਂ ਸੀ, ਉਹ ਆਪਣੇ ਕਾਲੇ ਰੰਗ ਤੋਂ ਬਹੁਤ ਪਰੇਸ਼ਾਨ ਸੀ ਤੇ ਉਸ ਨੂੰ ਲੱਗਦਾ ਹੁੰਦਾ ਸੀ ਕਿ ਲੋਕੀ ਸ਼ਾਇਦ ਉਹਨੂੰ ਉਹਦੇ ਰੰਗ ਰੂਪ ਕਰਕੇ ਪਸੰਦ ਨਹੀਂ ਕਰਦੇ। ਤੇ ਉੱਤੋਂ ਉਹਦੀ ਆਵਾਜ਼, ਆਵਾਜ਼ ਵੀ ਉਹਦੀ ਕੰਨਾਂ ਨੂੰ ਖਾਂਦੀ ਸੀ। ਉਹਨੂੰ ਲੱਗਦਾ ਹੁੰਦਾ ਸੀ ਕਿ ਲੋਕੀ ਇਸੇ ਕਰਕੇ ਉਹਨੂੰ ਵੱਟੇ ਮਾਰ ਕੇ ਉਡਾ ਦਿੰਦੇ ਨੇ। ਇੱਕ ਵਹਿਮ ਸੀ ਦਿਲ 'ਚ ਕਿ ਮੇਰੇ ਨਾਲੋਂ ਤਾਂ ਚੰਗਾ ਹੰਸ ਆ, ਕਿੰਨਾ ਸ਼ਾਂਤ ਆ, ਆਰਾਮ ਨਾਲ ਆਪਣੀ ਜ਼ਿੰਦਗੀ ਜੀਂਦਾ ਤੇ ਲੋਕੀ ਉਹਨੂੰ ਪਸੰਦ ਵੀ ਕਰਦੇ ਆ। ਉਸਨੇ ਸੋਚਿਆ ਕਿ ਕਿਉਂ ਨਾ ਹੰਸ ਨੂੰ ਜਾ ਕੇ ਪੁੱਛਿਆ ਜਾਵੇ ਕਿ ਉਹ ਆਪਣੀ ਜ਼ਿੰਦਗੀ ਤੋਂ ਕਿੰਨਾ ਕੁ ਖੁਸ਼ ਆ। ਉਹ ਹੰਸ ਕੋਲ ਜਾਂਦਾ ਤੇ ਉਹਨੂੰ ਕਹਿੰਦਾ ਕਿ ਵਾਹ, ਜ਼ਿੰਦਗੀ ਤਾਂ ਤੇਰੀ ਆ, ਲੋਕੀ ਤੈਨੂੰ ਪਿਆਰ ਵੀ ਕਰਦੇ ਆ, ਦੂਰੋਂ ਦੂਰੋਂ ਦੇਖਣ ਵੀ ਆਉਂਦੇ ਆ, ਜ਼ਿਆਦਾਤਰ ਸੀਨਰੀਆਂ ਵਿੱਚ, ਫੋਟੋਆਂ ਵਿੱਚ ਤੂੰ ਹੀ ਤੂੰ ਹੁੰਨਾ ਏ। ਅੱਗਿਓਂ ਹੰਸ ਬੋਲਿਆ ਕਿ ਜੋ ਦਿਖਦਾ ਹੈ ਨਾ, ਉੱਦਾਂ ਹੁੰਦਾ ਨਹੀਂ। ਤੈਨੂੰ ਮੈਂ ਸ਼ਾਂਤ ਲੱਗਦਾ, ਪਰ ਤੈਨੂੰ ਪਤਾ ਪਾਣੀ 'ਚ ਤੈਰਨ ਲਈ ਮੈਨੂੰ ਕਿੰਨੇ ਪੈਰ ਮਾਰਨੇ ਪੈਂਦੇ ਆ? ਤੇ ਚਿੱਟਾ ਰੰਗ ਵੀ ਕੋਈ ਰੰਗ ਆ? ਇਹ ਤਾਂ ਉਦਾਸੀ ਜਿਹੇ ਵਾਲਾ ਰੰਗ ਆ। ਜ਼ਿੰਦਗੀ ਤਾਂ ਅਸਲੀ ਤੋਤੇ ਦੀ ਆ, ਕਿਉਂਕਿ ਉਹ ਬੋਲਦਾ ਵੀ ਆ ਤੇ ਹਰਾ ਰੰਗ ਕਿੰਨਾ ਖਿੜਵਾਂ ਰੰਗ ਆ ਉਹਦਾ। ਚੱਲ ਆ ਜਾ, ਆਪਾਂ ਉਹਨੂੰ ਪੁੱਛਦੇ ਆਂ ਕਿ ਉਹਦੀ ਜ਼ਿੰਦਗੀ ਕਿੱਦਾਂ ਦੀ ਆ। ਉਹ ਦੋਨੇ ਤੋਤੇ ਕੋਲ ਚਲੇ ਜਾਂਦੇ ਆ। ਤੋਤਾ ਅੱਗੋਂ ਕਹਿੰਦਾ, ਲੈ, ਹਰਾ ਰੰਗ ਵੀ ਕੋਈ ਰੰਗ ਆ? ਜਦੋਂ ਮੈਂ ਜੰਗਲ 'ਚ ਉੱਡਦਾ ਨਾ ਤੇ ਦਰਖਤਾਂ ਦੇ ਵਿੱਚ ਹੀ ਗੁੰਮ ਹੋ ਜਾਂਦਾ, ਮੈਂ ਤਾਂ ਦਿਖਦਾ ਹੀ ਨਹੀਂ। ਫਿਰ ਉੱਤੋਂ ਮੇਰੀ ਜ਼ੁਬਾਨ, ਜੋ ਮੈਂ ਇਨਸਾਨਾਂ ਦੀ ਬੋਲੀ ਬੋਲਦਾ, ਇਹਦੇ ਕਰਕੇ ਹੀ ਤਾਂ ਇਨਸਾਨ ਮੈਨੂੰ ਕੈਦ ਕਰਕੇ ਲੈ ਜਾਂਦੇ ਨੇ ਤੇ ਮੈਂ ਕੈਦੀ ਬਣ ਕੇ ਰਹਿ ਜਾਂਦਾ। ਇਹ ਵੀ ਕੋਈ ਜ਼ਿੰਦਗੀ ਆ? ਜ਼ਿੰਦਗੀ ਤਾਂ ਮੋਰ ਦੀ ਆ, ਕਿੰਨੇ ਸੋਹਣੇ ਖਿੜਵੇਂ ਰੰਗ ਆ ਉਹਦੇ 'ਚ ਤੇ ਕਿੱਦਾਂ ਪੈਲਾਂ ਪਾਉਂਦਾ। ਉਹਨੂੰ ਜਾ ਕੇ ਪੁੱਛਣਾ ਚਾਹੀਦਾ। ਫੇਰ ਕੀ, ਤਿੰਨੋਂ ਜਾਣੇ ਇਕੱਠੇ ਹੋ ਕੇ ਮੋਰ ਕੋਲ ਚਲੇ ਜਾਂਦੇ ਆ। ਮੋਰ ਨੂੰ ਕਹਿੰਦੇ ਆ ਕਿ ਤੂੰ ਕਿੰਨਾ ਸੋਹਣਾ ਵਾ, ਰੱਬ ਨੇ ਤੇਰੇ 'ਚ ਕਿੰਨੇ ਸੋਹਣੇ ਰੰਗ ਭਰੇ ਆ, ਤੇਰੇ ਪੰਖ ਕਿੰਨੇ ਸੋਹਣੇ ਆ। ਅੱਗਿਓਂ ਮੋਰ ਕੀ ਕਹਿੰਦਾ ਕਿ ਇਹਨਾਂ ਪੰਖਾਂ ਕਰਕੇ ਤਾਂ ਮੈਂ ਮੁਸੀਬਤ 'ਚ ਪੈਨਾ, ਕਿਉਂਕਿ ਮੇਰੇ ਇਹ ਪੰਖ ਉਖਾੜ ਲਏ ਜਾਂਦੇ ਆ, ਕਿਉਂਕਿ ਬਹੁਤ ਸੋਹਣੇ ਆ ਨਾ। ਉਹ ਮੋਰ ਦਾ ਜਵਾਬ ਸੁਣ ਕੇ ਬੜੇ ਹੈਰਾਨ ਹੋਏ। ਇਸ ਕਹਾਣੀ ਦਾ ਸਿੱਟਾ ਕੀ ਨਿਕਲਦਾ ਹੈ, ਸਮਝ ਆਈ?
ਇਹਦਾ ਮਤਲਬ ਇਹ ਹੈ ਕਿ ਕੋਈ ਵੀ ਇਨਸਾਨ ਆਪਣੀ ਜ਼ਿੰਦਗੀ ਤੋਂ ਸੰਤੁਸ਼ਟ ਨਹੀਂ ਹੈ। ਉਹਨੂੰ ਹਮੇਸ਼ਾ ਐਂ ਲੱਗਦਾ ਰਹਿੰਦਾ ਕਿ ਦੂਜੇ ਦੀ ਜ਼ਿੰਦਗੀ ਬਹੁਤ ਵਧੀਆ ਚੱਲ ਰਹੀ ਆ, ਸਾਡੀ ਤਾਂ ਐਵੇਂ ਹੀ ਆ। ਜਦ ਕਿ ਕਹਿੰਦੇ ਆ ਨਾ, ਜਿਸ ਤਨ ਲੱਗੇ ਸੋ ਤਨ ਜਾਣੇ। ਜੋ ਜ਼ਿੰਦਗੀ ਜੀ ਰਿਹਾ ਉਹਨੂੰ ਪਤਾ ਹੁੰਦਾ ਹੈ। ਇਸ ਕਰਕੇ ਕੋਸ਼ਿਸ਼ ਕਰਨੀ ਚਾਹੀਦੀ ਹੈ, ਪਰਮਾਤਮਾ ਨੇ ਸਾਨੂੰ ਜੋ ਦਿੱਤਾ, ਜਿੰਨਾ ਦਿੱਤਾ, ਓਨੇ 'ਚ ਸੰਤੁਸ਼ਟ ਰਹੀਏ। ਇਹ ਕਹਾਣੀ ਤੁਹਾਨੂੰ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ, ਆਪਣੇ ਵਿਚਾਰ ਸਾਂਝੇ ਕਰਿਓ ਤੇ ਜਾਂਦੇ ਜਾਂਦੇ ਬੈਲ ਆਈਕਨ ਦਾ ਬਟਨ ਦਬਾ ਕੇ ਜਾਇਓ। ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ। ਧੰਨਵਾਦ ਜੀ।